ਸਤਿ ਸ਼੍ਰੀ ਅਕਾਲ ਦੋਸਤੋ। ਆਹ ਧੁਨ ਸੁਣਾਈ ਹੈ ਜਿਹੜੀ, ਦੇਖਿਓ ਵੀ ਕਿਵੇਂ ਲੱਗਦੀ ਆ। Tumbi ਆਪਾਂ ਬਣਾ ਕੇ ਵੇਖੀ ਆ। ਬਾਬਾ ਰਮਤਾ ਜੀ ਨੂੰ ਵੇਖ ਲੈਂਦੇ ਹੁੰਦੇ ਸੀ ਵੀ ਕਿਵੇਂ ਬਣਾਉਂਦੇ ਤੂੰਬੀਆਂ ਉਹ, ਤੇ ਫਿਰ ਹੌਲੀ ਹੌਲੀ ਜਦ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਹੀ ਜਾਂਦਾ ਹੁੰਦਾ, ਉਹਨਾਂ ਨੂੰ ਵੇਖ ਵੇਖ ਕੇ ਮੈਂ ਥੋੜ੍ਹਾ ਜਿਹਾ ਸਿੱਖ ਗਿਆ ਸੀ। ਮੈਂ ਕਿਹਾ ਯਾਰ ਐਂ ਬਣਾਉਂਦਾ ਬਾਬਾ। ਬਾਬਾ ਰਮਤਾ ਜੀ ਤੋਂ ਚਲੋ ਸਾਡੇ ਵਿੱਚ ਨਹੀਂ, ਪਰ ਉਹਨਾਂ ਨੂੰ ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਅਸੀਂ Tumbi ਨੂੰ ਕੱਢ ਲੈਂਦੇ ਹਾਂ, ਜਦੋਂ ਉਹਦੀਆਂ ਯਾਦਾਂ ਆ ਜਾਂਦੀਆਂ ਫਿਰ, ਅਤੇ ਉਹਦੀ ਕਲਾ ਨੂੰ ਅਸੀਂ ਵੀ ਅੱਗੇ ਯਾਰ ਥੋੜ੍ਹਾ ਜਿਹਾ ਰੱਖੀਏ, ਹੈ ਨਾ, ਚੱਲਦੀ ਰੱਖੀਏ। ਅਤੇ ਨਹੀਂ ਇਹ ਤੂੰਬੀਆਂ ਵਾਲਾ ਕੰਮ ਤਾਂ ਅਲੋਪ ਹੀ ਹੋ ਰਿਹਾ, ਹੈ ਨਾ। ਅਤੇ ਦੇਖਿਓ ਵੀ ਕਿਵੇਂ ਲੱਗਦੀ ਹੈ ਇਹ, ਚੌਦਾਂ ਸੁਰ ਲਾਏ ਇਹਨੂੰ ਵੀ, ਅਤੇ ਦੇਖਿਓ ਕਿਵੇਂ ਲੱਗ ਰਹੀ ਹੈ ਇਹ। ਇਹਨੂੰ ਅਜੇ ਥੋੜ੍ਹਾ ਜਿਹਾ ਹਾਰ ਸ਼ਿੰਗਾਰ ਹੋਰ ਕਰਾਂਗੇ। ਤੁਸੀਂ ਦੱਸੋ ਵੀ ਇੰਨਾ ਕੀ ਬਹੁਤ ਆ ਜਾਂ ਹੋਰ ਵੀ ਇਹਨੂੰ ਮਾੜਾ ਜਿਹਾ ਸ਼ਿੰਗਾਰੀਏ। ਅਤੇ ਬਹੁਤ ਹੀ ਵਧੀਆ ਲੱਗਦੀ ਹੈ ਮੈਨੂੰ ਤਾਂ, ਅਤੇ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗਦੀ ਆ। ਅਤੇ ਇਹਦੀ ਧੁਨ ਸੁਣ ਹੀ ਲਈ ਤੁਸੀਂ। ਕਮੈਂਟਾਂ 'ਚ ਦੱਸਿਓ ਯਾਰ ਬਾਈ ਕਿਵੇਂ ਲੱਗਦੀ ਹੈ Tumbi ਇਹ, ਆਪਾਂ ਬਣਾ ਕੇ ਵੇਖੀ ਆ ਅਤੇ ਪਹਿਲੀ Tumbi ਬਣਾ ਕੇ ਵੇਖੀ ਆ, ਅਤੇ ਦਿਲ ਜਿਹਾ ਕਰਿਆ ਯਾਰ, ਮੈਂ ਕਿਹਾ ਹੁਣ ਜੇ ਵੀ ਜਿਹੜੀ ਬਾਬੇ ਰਮਤੇ ਕੋਲੋਂ ਲਈਆਂ ਹੋਈਆਂ ਤੂੰਬੀਆਂ ਵੀ ਇਹ ਟੁੱਟ ਗਈ ਜੇ ਫੇਰ ਔਖਾ ਜਿਹਾ ਹੋ ਜਾਂਦਾ। ਹੁਣ ਆਪਾਂ ਤਾਂ ਇਹ ਮਿਊਜ਼ਿਕ ਦੇ ਨਾਲ ਜੁੜੇ ਹੋਏ ਹਾਂ, ਆਪਣਾ ਤਾਂ ਦਿਲ ਕਰਦਾ ਹੀ ਕਰਦਾ ਵੀ ਇਹਨੂੰ ਵਜਾ ਕੇ ਵੇਖੀਏ। ਜਿੰਨਾ ਚਿਰ ਇਹਨੂੰ ਨਾ ਵਜਾ ਕੇ ਵੇਖੀਏ ਇੱਕ ਅੱਧੀ ਵਾਰੀ, ਰੋਟੀ ਹਾਜ਼ਮ ਹੀ ਨਹੀਂ ਆਉਂਦੀ ਉਨਾ ਚਿਰ, ਅਤੇ ਐਂ ਲੱਗਦਾ ਵੀ ਯਾਰ ਕੋਈ ਚੀਜ਼ ਅੱਜ ਕੰਮ ਕੀਤਾ ਨਹੀਂ ਹੈਗਾ ਕੋਈ। ਆਪਣਾ ਮਨੋਰੰਜਨ ਕਰਨ ਲਈ ਆਪਾਂ ਥੋੜ੍ਹਾ ਜਿਹਾ ਤੁਣ ਤੁਣ ਕਰ ਲਈਦੀ, ਵਧੀਆ ਲੱਗਦਾ ਯਾਰ ਇਹ। ਤੁਸੀਂ ਦੱਸਿਓ ਵੀ ਕਿਵੇਂ ਲੱਗਦੀ ਆ Tumbi ਇਹ ਅਤੇ ਇਹਦੀ ਆਵਾਜ਼ ਕਿਵੇਂ ਲੱਗ ਰਹੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਪਾਲੀ ਸੜੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ।